ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਤੇ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਤੇ ਵੀਰੇ ਅੱਜ ਮੈਂ ਤੁਹਾਨੂੰ ਦੱਸ ਦਾਂਗਾ, ਆਪਣੇ ਆ ਦੋ ਕ੍ਰੌਪ ਲੱਗੀਆਂ ਹੋਈਆਂ ਨੇਗੀਆਂ ਕਣਕ ਦੇ, ਜਿੱਦਾਂ ਆਪਾਂ ਕਹਦੀਏ ਵੀ ਵੈਰਾਈਟੀਆਂ ਦੋ ਨੇਗੀਆਂ, 826 ਤੇ 327 ਵੀਰੇ। ਰੇਸਲੇ ਵਾਹਣ ਨੇ ਆਪਣੇ, ਠੀਕ ਆ। ਆਹ ਥੋੜਾ ਜਿਹਾ ਨੀਚੇ ਵਾਲਾ ਥੋੜਾ ਜਿਹਾ ਹਲਕਾ ਡਾਕਰ ਹੈ, ਜਾਣੀ ਮੰਨ ਕਿ ਪੂਰਾ ਡਾਕਰ ਨਹੀਂ ਹੈਗਾ, ਵਿਚਾਰਲਾ ਜਿਹਾ ਮੇਲ ਹੈ। ਤੇ ਆਹ ਰੇਸਲਾ ਵੀਰੇ, ਇਹਦੇ 'ਚ ਵੀਰੇ 826 ਹੈ, ਵਾਹ ਕੇ ਬੀਜੀ ਹੋਈਆਂ ਨੇ ਦੋਏ ਕਣਕਾਂ। ਤੇ ਜਿਹੜੀ ਵੀਰੇ ਆਹ ਕਣਕ ਆ, ਇੱਕੋ ਜਿਹੀ 327 ਜਿੰਨੀ ਇਹਨੂੰ ਯੂਰੀਆ ਪਿਆ, 327 ਜਿੰਨੀ ਇਹ ਡੀਏਪੀ ਪਈ। ਆਪਾਂ ਡੀਏਪੀ ਵੀਰੇ 327 ਚ ਵਧਾ ਕੇ ਨਹੀਂ ਪਾਈ, ਯੂਰੀਆ ਵੀ ਨਹੀਂ ਵਧਾ ਕੇ ਪਾਇਆ। ਤੇ ਬਹੁਤ ਸੋਹਣੀਆਂ ਵੈਰਾਈਟੀਆਂ ਨੇ ਵੀਰੇ ਇਹ, ਆਉਣ ਵਾਲੇ ਟਾਈਮ 'ਚ ਰਾਜ ਕਰਨ ਵਾਲੀਆਂ, ਬਹੁਤ ਜ਼ਿਆਦਾ ਵਧੀਆ, ਕਿਉਂਕਿ ਕਰੈਕਟਰ ਬਹੁਤ ਸੋਹਣੇ ਨੇ ਇਹਨਾਂ ਦੇ, ਝੰਡੇ ਪੱਤੇ ਬਹੁਤ ਸੋਹਣੇ ਨੇਗੇ ਤੇ ਨਿਸਾਰਾ ਬਹੁਤ ਸੋਹਣਾ ਗਾ, ਬੱਲੀਆਂ ਬਹੁਤ ਸੋਹਣੀਆਂ ਨੇ। ਤੇ ਉਮੀਦ ਆ ਇਹ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੈਰਾਈਟੀਆਂ ਨੇ ਜਿਹੜੀਆਂ ਵਧੀਆ ਰਾਜ ਕਰਨਗੀਆਂ। ਗਿਰਦੀਆਂ ਵੀਰੇ ਬਹੁਤ ਘੱਟ ਨੇ। ਦੇਖੋ ਆਪਣੇ ਆਹ ਖੇਤਾਂ ਦੇ ਵਿੱਚ ਜਿੱਦਣ ਵੀਰੇ ਮੀਂਹ ਪਿਆ 27 28 ਤਰੀਕ ਨੂੰ, ਬਹੁਤ ਪਾਣੀ ਖੜਾ ਸੀਗਾ, ਤੁਰਤ ਦੀਆਂ ਰਮਾਈਆਂ ਹੋਈ ਸੀ 2 ਕੁ ਦਿਨ ਦੀਆਂ। ਮੰਨ ਕੇ ਚਲੋ ਪਾਣੀ ਖੜਾ ਸੀਗਾ ਹਜੇ ਵਾਹਣ ਦੇ ਵਿੱਚ ਕਿਤੇ ਕਿਤੇ, ਪਰ ਵੀਰੇ ਜਮਾਂ ਕਣਕ ਨਹੀਂ ਹਿੱਲੀ। ਕਿਤੇ ਕਿਤੇ ਕੋਈ ਐ ਦੈੜੀ ਮਾੜੀ ਮੋਟੀ ਟੇਢੀ ਹੋਈ ਆਗੀ, ਪਰ ਕਣਕ ਡਿੱਗੀ ਜਮਾਂ ਨਹੀਂ ਹੈਗੀ। ਟੇਢੀ ਹੋ ਗਈ ਮਾੜੀ ਮੋਟੀ ਕਿਤੇ ਕੋਈ, ਜਿਵੇਂ ਮੰਜੇ ਜਿੰਨੀ ਦੈੜੀ ਜਾਂ ਕੋਈ ਹੋਰ, ਪਰ ਕਣਕ ਨੇ ਇਹ ਨਹੀਂ ਹੈਗਾ ਵੀ ਲੰਬੀ ਵਿਛ ਗਈ ਹੋਣੀ। ਬਹੁਤ ਸੋਹਣੀ ਖੜੀ ਆ ਕਣਕ। ਬਸ ਇਹਨਾਂ 'ਚ ਇੱਕ ਫਰਕ ਜ਼ਰੂਰ ਹੈ ਵੀਰੇ, ਜਿਹੜੀ 327 ਆ ਇਹਦੀ ਹਾਈਟ 826 ਨਾਲੋਂ ਵੱਧ ਹੈ। ਜਾਣੀ ਸੋਹਣੀ ਦੋਨੇ ਲੱਗਦੀਆਂ ਨੇਗੀਆਂ, ਪਰ ਕੱਦ 327 ਵੱਧ ਕਰਦੀ ਆ 826 ਦੇ ਮੁਕਾਬਲੇ। 327 ਦੀ ਹਾਈਟ ਆ ਵੀਰੇ ਜਿਹੜੀ ਬੰਦੇ ਦੇ ਮੋਢਿਆਂ ਤੱਕ ਆਉਣ ਵਾਲੀ ਕਣਕ ਹੈ ਇਹ, ਜੇ ਬੰਦਾ ਪੂਰੀ ਵਧੀਆ ਸੇਵਾ ਕਰਕੇ ਇਹਨੂੰ ਪਾਲ ਲੇ। ਤੇ ਤੁਹਾਨੂੰ ਪਤਾ ਵੀਰੇ ਆਪਾਂ ਐਤਕੀ ਇਹਨਾਂ ਦੇ ਕਣਕਾਂ ਦੇ ਵਿੱਚ ਇੰਨਾ ਕੋਈ ਖਰਚਾ ਨਹੀਂ ਕਰਿਆ, ਕਿਉਂਕਿ ਆਪਾਂ ਤਜਰਬਾ ਕਰਨਾ ਸੀ। ਆਪਾਂ ਵੀਰੇ ਸਿਰਫ ਤਿੰਨ ਯੂਰੀਆ ਪਾਏ ਨੇ ਤੇ ਡੇਢ ਗੱਟੂ ਡੀਏਪੀ ਪਾ ਕੇ ਬੀਜੀਆਂ ਹੋਈਆਂ ਨੇ, ਤੇ ਬਾਕੀ ਮੈਗਨੀਸ਼ੀਅਮ, ਜ਼ਿੰਕ, ਮੈਗਨੀਜ਼ ਤੇ 1 ਕਿਲੋ ਯੂਰੀਆ ਕਿੱਲੇ ਦਾ, ਇਹਦੀ ਸਪਰੇਅ ਕਰੀ ਆਪਾਂ ਨੇ। ਹੋਰ ਇਹਦੇ ਤੇ ਵੀਰੇ ਆਪਾਂ ਨੇ ਕੋਈ ਸਪਰੇਅ ਨਹੀਂ ਕਰੀ, ਕੁਝ ਵੀ ਨਹੀਂ ਕਰਿਆ। ਗੁੱਲੀ ਡੰਡੇ ਦੀ ਸਿਰਫ ਕੱਲੀ ਟੌਪਿਕ ਦਵਾਈ ਦੀ ਸਪਰੇਅ ਕਰੀ ਸੀ ਆਪਾਂ ਨੇ, ਉਹ ਵੀ ਮਾੜਾ ਮੋਟਾ ਗੁੱਲੀ ਡੰਡਾ ਰੋਕਣ ਨੂੰ, ਪਰ ਉਹਨੇ ਰਿਜ਼ਲਟ ਇੰਨਾ ਦਿੱਤਾ ਨਹੀਂ। ਜਿਹੜਾ ਕੋਈ ਡਾਲ ਹੈਗਾ ਸੀ ਬਾਹਰ ਨਿਕਲਿਆ, ਚਲੋ ਇੰਨੇ ਕੁ ਨਾਲ ਕੋਈ ਇੰਨਾ ਫਰਕ ਵੀ ਨਹੀਂ ਪੈਂਦਾ। ਹੁਣ ਤੁਸੀਂ ਦੇਖ ਹੀ ਸਕਦੇ ਹੋ ਕਣਕ ਦੇ ਵਿੱਚ ਕੋਈ ਖਾਸ ਗੁੱਲੀ ਡੰਡਾ ਨਹੀਂ।
ਪਰ ਵੈਰਾਈਟੀਆਂ ਵੀਰੇ ਆਪਾਂ ਨੂੰ ਝਾੜ ਤੇ ਜਾ ਕੇ ਤਾਂ ਬਿਲਕੁਲ ਕਲੀਅਰ ਹੋ ਜੂ, ਪਰ ਫਿਲਹਾਲ ਵੀਰੇ ਵੈਰਾਈਟੀਆਂ ਪੂਰੀਆਂ ਐਨ ਜਿੱਦਾਂ ਆਪਾਂ ਕਹੀਏ ਟੌਪ ਤੇ ਨੇਗੀਆਂ। ਇਹ ਬਹੁਤ ਸੋਹਣੀਆਂ ਵੈਰਾਈਟੀਆਂ ਖੜੀਆਂ ਨੇਗੀਆਂ। ਇੱਕ ਤਾਂ 826 ਦੀ ਮੈਨੂੰ ਆਹ ਖਾਸੀਅਤ ਬਹੁਤ ਸੋਹਣੀ ਲੱਗੀ। ਇਹ ਵੀਰੇ 126 ਜੀਰੀ ਵਾਂਗੂ ਨਾ ਮੰਨ ਕੇ ਚਲੋ ਥੋੜੇ ਦਿਨਾਂ 'ਚ ਨਿਸਾਰਾ ਕਰ ਜਾਂਦੀ ਆ, ਬਹੁਤ ਸੋਹਣਾ ਉਹ ਵੀ। ਇਹਦਾ ਹੀ ਪਤਾ ਲੱਗਦਾ ਵੀਰੇ 5-4 ਦਿਨਾਂ 'ਚ ਖੇਤ ਨਿੱਸਰ ਗਿਆ। ਤੇ ਇਸ ਤਰ੍ਹਾਂ ਹੀ 327 ਆ ਵੀਰੇ, ਜਿਵੇਂ ਆਮ ਵੈਰਾਈਟੀਆਂ ਨੇਗੀਆਂ ਹੌਲੀ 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 ਨਿਸਾਰਾ ਕਰਦੀਆਂ ਨੇ, ਤਾਂ ਬਹੁਤ ਛੇਤੀ ਨਿਸਾਰਾ ਕਰਦੀ ਆ ਵੀਰੇ। ਤੇ ਬਾਕੀ 327 ਤੇ ਇਹ ਇੱਕੋ ਦਿਨ ਬੀਜੀਆਂ ਹੋਈਆਂ ਨੇ, ਪਰ ਜਿਹੜੀ 826 ਆ ਇਦੋਂ 5-7 ਦਿਨ ਪਹਿਲਾਂ ਨਿੱਸਰ ਗਈ ਵੀਰੇ। ਜਿਹੜੀਆਂ ਡਾਕਟਰ ਕਹਿੰਦੇ ਨੇ ਨਾ ਵੀ ਇਹਦੀ ਉਮਰ ਘੱਟ ਆ, ਉਹ ਆ ਵੀ ਕਾਰਨ ਆ ਵੀਰੇ, ਪਹਿਲਾਂ ਨਿਸਾਰਾ ਲੈ ਗਈ ਤੇ ਪਹਿਲਾਂ ਹੀ ਇਹਨੇ ਵੱਢ ਹੋ ਜਾਣਾ ਉਦੋਂ। ਫਿਲਹਾਲ ਵਧੀਆ ਵੈਰਾਈਟੀਆਂ ਖੜੀਆਂ ਨੇ ਵੀਰੇ ਆਪਣੀਆਂ, ਦੋਨੇ ਵੈਰਾਈਟੀਆਂ ਪੂਰੀਆਂ ਟੌਪ ਦੀਆਂ ਨੇ। ਦੇਖੋ ਆਪਣੇ ਕੋਲ ਵੀਰੇ ਇਸ ਵਾਰ ਸਾਰੀ ਵੈਰਾਈਟੀ ਲੱਗੀ ਹੋਈ ਨੇ, 222 ਵੀ ਲੱਗੀ, 187 ਵੀ, ਬਾਕੀ ਤਿੰਨ ਵੈਰਾਈਟੀਆਂ ਰਲਾ ਕੇ ਵੀ ਬੀਜੀਆਂ ਨੇ, ਉਹਦਾ ਵੀ ਝਾੜ ਦੱਸ ਦਾਂਗੇ ਤੁਹਾਨੂੰ। ਬਰਬਟ ਵੀ ਲੱਗੀ ਹੋਈ, 826, 327 ਵੀ ਲੱਗੀ ਹੋਈ ਆ। ਜਿਹੜੀ ਵੈਰਾਈਟੀ ਜਿੰਨੀ ਕੁ ਵਧੀਆ ਰਹੂਗੀ, ਕਿੰਨਾ ਕੁ ਉਹਦਾ ਝਾੜ ਰਹੂਗਾ, ਉਹ ਆਪਾਂ ਤੁਹਾਡੇ ਨਾਲ ਸਾਰਾ ਕਲੀਅਰ ਕਰ ਦਾਂਗੇ ਵੀਰੇ। ਦਾਣੇ ਇਹਨਾਂ ਦੇ ਬਹੁਤ ਸੋਹਣੇ ਨੇਗੇ। ਬਾਕੀ ਵੀਰੇ ਦੇਖੋ, ਜਿਹੜਾ ਝਾੜ ਹੁੰਦਾ ਨਾ, ਇਹ ਕੁਦਰਤ ਦੇ ਸਿਰ ਤੇ ਹੁੰਦਾ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਲੰਬੀ ਠੰਡ ਪੈ ਗਈ ਤਾਂ ਝਾੜ ਨੇ ਆਟੋਮੈਟਿਕਲੀ ਵੱਧ ਜਾਣਾ, ਜੇ ਹਾਈ ਟੈਂਪਰੇਚਰ ਹੋ ਗਿਆ ਤਾਂ ਝਾੜ ਨੇ ਘਟ ਜਾਣਾ। ਉਹ ਪ੍ਰਮਾਤਮਾ ਦੇ ਹੱਥ ਹੁੰਦਾ ਵੀਰੇ, ਆਪਾਂ ਨੂੰ ਜਿੰਨਾ ਕੁ ਉਹਨੇ ਦੇਣਾ ਗਾ। ਬਾਕੀ ਆਪਾਂ ਉਮੀਦ ਆਹੀ ਰੱਖ ਸਕਦੇ ਹਾਂ ਵੀ ਆਪਣਾ ਜਿਹੜਾ ਝਾੜ ਆ ਵਧੀਆ ਆਵੇ ਵੀਰੇ, ਚਾਰ ਪੈਸੇ ਕੰਮ ਆਉਣਗੇ। ਉਮੀਦ ਆ ਕਿਸਾਨ ਵੀਰੋ ਆਪਣੀ ਜਿਹੜੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।